ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ।
ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਕਿਹੜੇ-ਕਿਹੜੇ ਖਿਡਾਰੀ ਜਿਹੜੇ ਏਅਰਪੋਰਟ ਤੇ ਰੋਕੇ ਗਏ ਸੀ ਤੇ ਉਹਨਾਂ ਵਿੱਚੋਂ ਕਿਹੜੇ-ਕਿਹੜੇ ਖਿਡਾਰੀ ਅੱਜ ਦਾ ਮੇਲਾ ਖੇਡਣਗੇ, ਕਿਹੜੇ-ਕਿਹੜੇ ਖਿਡਾਰੀ ਪਹੁੰਚ ਗਏ ਆ। ਅੱਜ ਜੇ ਆਪਾਂ ਮੈਚਾਂ ਦੀ ਗੱਲ ਕਰੀਏ, ਪਹਿਲਾ ਮੈਚ ਟੋਰਾਂਟੋ ਪੰਜਾਬੀ ਤੇ ਯੂਨਾਈਟਿਡ ਬਰੈਂਪਟਨ ਦਾ ਹੋਵੇਗਾ। ਦੂਜਾ ਮੈਚ ਕਰਵਾਇਆ ਜਾਵੇਗਾ GTA kabaddi club ਤੇ ਯੰਗ ਸਪੋਰਟਸ ਕਬੱਡੀ ਕਲੱਬ ਦਾ ਹੋਵੇਗਾ। ਬਾਕੀ ਬਹੁਤ ਵਧੀਆ ਟੀਮਾਂ ਬਣੀਆਂ ਅੱਜ, ਤਕਰੀਬਨ ਜਿਹੜੇ ਰਹਿ ਗਏ ਖਿਡਾਰੀ ਉਹ ਵੀ ਪਹੁੰਚ ਹੀ ਗਏ ਸੀ। ਬਾਕੀ ਤੁਹਾਨੂੰ ਲਾਸਟ ਤੱਕ ਜੁੜੇ ਰਹੋ ਵੀਡੀਓ ਦੇ, ਤੁਹਾਨੂੰ ਦਿਖਾਉਂਦੇ ਆ ਕਿਹੜੇ-ਕਿਹੜੇ ਪਲੇਅਰ ਪਹੁੰਚ ਗਏ ਆ। ਜੇ ਆਪਾਂ ਪਹਿਲੇ ਖਿਡਾਰੀ ਬੁਲਟ ਖੀਰਾਂ ਵਾਲੀ ਦੀ ਗੱਲ ਕਰੀਏ, ਉਹਦੇ ਥੋੜ੍ਹੀ ਕੁ ਸੱਟ ਸੀ, ਉਹ ਵੀ ਅੱਜ ਪਹੁੰਚ ਗਿਆ ਕੈਨੇਡਾ ਦੀ ਧਰਤੀ ਤੇ। ਪਰਮਾਤਮਾ ਦੀ ਕਿਰਪਾ ਨਾਲ ਹੁਣ ਸਹੀ ਆ ਤੇ ਅੱਜ ਪਾਵੇਗਾ ਧਮਾਲਾ ਕੈਨੇਡਾ ਦੇ ਅੰਟਾਰੀਓ ਕਬੱਡੀ ਫੈਡਰੇਸ਼ਨ ਦੇ ਅੰਡਰ ਜੋ ਮੈਚ ਹੋ ਰਹੇ ਆ। ਯੂਨਾਈਟਿਡ ਦੀ ਟੀਮ ਵੱਲੋਂ ਕਰਵਾਵੇਗਾ ਸਿਰਾ, ਸ਼ੀਲੂ ਦੀ ਟੀਮ 'ਚ ਖੇਡੇਗਾ ਬੁਲਟ ਖੀਰਾਂ ਵਾਲੀ। ਜੇ ਆਪਾਂ ਗੱਲ ਕਰੀਏ ਜੋ ਅੰਬਾ ਸੁਰ ਸਿੰਘ ਵਾਲਾ ਵੀ ਕਹਿੰਦੇ ਪਹੁੰਚ ਗਿਆ ਕੈਨੇਡਾ ਦੀ ਧਰਤੀ ਤੇ, ਅੱਜ ਖੇਡੇਗਾ ਮੈਚ। ਅੱਜ ਪਹਿਲਾ ਮੈਚ ਖੇਡੇਗਾ ਕੈਨੇਡਾ ਦੀ ਧਰਤੀ ਤੇ ਅੰਬਾ ਸੁਰ ਸਿੰਘ ਵਾਲਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਆ, ਅੰਬਾ ਸੁਰ ਸਿੰਘ ਵਾਲੇ ਨੂੰ ਹੋ ਗਏ 2 ਦਿਨ ਪਹੁੰਚੇ ਨੂੰ ਕੈਨੇਡਾ ਦੀ ਧਰਤੀ ਤੇ। ਆਪਾਂ ਨੂੰ ਅੱਜ ਅਪਡੇਟ ਮਿਲੀ ਆ ਜੋ ਆਪਾਂ ਤੁਹਾਨੂੰ ਦਿਖਾ ਹੀ ਰਹੇ ਆ ਵੀਡੀਓ ਦੇ ਵਿੱਚ। ਕਿਵੇਂ ਲੱਗਦੀ ਆ ਖੇਡ ਅੰਬੇ ਸੁਰ ਸਿੰਘ ਦੀ, ਕੌਣ ਕੌਣ ਉਡੀਕ ਰਿਹਾ ਸੀ? ਅੱਜ ਰੁਪਿੰਦਰ ਦੋਦੇ ਵਾਲਾ ਵੀ ਖੇਡੇਗਾ, ਅਮਰ ਔਲਖਾਂ ਵਾਲਾ ਤਾਂ ਨਹੀਂ ਖੇਡੇਗਾ, ਸ਼ਾਇਦ ਉਹ ਨਹੀਂ ਗਿਆ ਹਜੇ ਤੱਕ ਕੈਨੇਡਾ। ਜੇ ਆਪਾਂ ਗੱਲ ਕਰੀਏ ਭੂਰੀ ਛੰਨਾ ਵਾਲੇ ਦੀ, ਭੂਰੀ ਛੰਨਾ ਵਾਲਾ ਹਜੇ ਇੰਡੀਆ ਦੀ ਧਰਤੀ ਤੇ ਜਾਂ ਪੰਜਾਬ ਦੀ ਧਰਤੀ ਤੇ ਜਾਂ ਹਜੇ ਆਹ ਮੈਚ ਨਹੀਂ ਖੇਡੇਗਾ। ਹੋ ਸਕਦਾ ਅਗਲੇ ਮੈਚ ਤੱਕ ਤਕਰੀਬਨ ਚਲਿਆ ਜਾਵੇ, ਪਰ ਆਹ ਮੈਚ ਨਹੀਂ ਖੇਡੇਗਾ ਕੈਨੇਡਾ ਦੀ ਧਰਤੀ ਤੇ ਜੋ ਅੱਜ ਹੋਣ ਜਾ ਰਿਹਾ 15 ਜੂਨ ਨੂੰ, ਸੰਡੇ ਨੂੰ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।